ਪੰਜਾਬ ਲਗਾਤਾਰ ਗੁੰਡਾਗਰਦੀ ਦਾ ਗੜ੍ਹ ਬਣਦਾ ਜਾ ਰਿਹਾ ਹੈ। ਬੀਤੀ ਰਾਤ ਅੰਮ੍ਰਿਤਸਰ ਦੇ ਚੀਲ ਮੰਡੀ ਚੌਂਕ ਵਿੱਚ ਹੋਟਲ ਸਟੇ ਇਨ ਦੇ ਬਾਹਰ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਚਲਾ ਦਿੱਤੀਆਂ। ਕੱਚ ਦੀਆਂ ਬੋਤਲਾਂ ਦੇ ਨਾਲ ਵਾਰ ਕੀਤਾ ਗਿਆ। ਹੋਟਲ ਵਿੱਚ ਕੰਮ ਕਰਨ ਵਾਲੇ ਨੌਜਵਾਨਾਂ ਨੇ ਦੱਸਿਆ ਕਿ ਰਾਤ ਨੂੰ ਤਿੰਨ ਗੱਡੀਆਂ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸਨ, ਜਿਨ੍ਹਾਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਅਸੀਂ ਡਰਦੇ ਮਾਰੇ ਹੋਟਲ ਦਾ ਦਰਵਾਜ਼ਾ ਨਹੀਂ ਖੋਲ੍ਹਿਆ, ਜਿਸ ਤੋਂ ਬਾਅਦ ਉਹਨਾਂ ਨੇ ਕੁਝ ਫਾਇਰ ਕੀਤੇ ਤੇ ਕੱਚ ਦੀਆਂ ਬੋਤਲਾਂ ਮਾਰੀਆਂ। ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹੋਟਲ ਦਾ ਸਮਾਨ ਤੋੜ ਕੇ ਬਦਮਾਸ਼ ਚਲੇ ਗਏ। ਬਹਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਵੀਰ ਜੀ, ਅ, ਰਾਤ ਸਾਢੇ ਬਾਰਾਂ ਵਜੇ ਦੇ ਟਾਈਮ ਤੇ ਮੁੰਡੇ ਬਾਹਰ ਬਾਹਰ ਆਏ ਬਾਹਰ ਆਏ ਆ ਤੇ ਖੜਕਾ ਹੋਇਆ, ਅਸੀਂ ਵੇਖਿਆ ਬਾਹਰ ਤੇ ਬਾਹਰ ਵੇਖਿਆ ਤੇ ਮੁੰਡੇ ਵਾਹਵਾ ਉੱਥੇ ਰੌਲਾ ਪਾਉਂਦੇ ਸੀ ਤੇ ਹਥਿਆਰ ਉਹਨਾਂ ਦੇ ਹੱਥ 'ਚ ਸੀ, ਕਹਿੰਦੇ ਜਾਨੋਂ ਮਾਰ ਦਿਆਂਗੇ, ਬਾਹਰ ਨਿਕਲੋ।
ਅਸੀਂ ਬੈਠੇ ਇੱਥੇ ਤੇ ਤਿੰਨ ਗੱਡੀਆਂ 'ਚ ਆਏ ਵੀਹ ਪੰਜੀ ਮੁੰਡੇ।
ਤੇ ਅਸੀਂ ਡਰਦੇ ਮਾਰਿਆਂ ਕੁੰਡਾ ਨਾ ਖੋਲ੍ਹਿਆ ਤੇ ਅਸੀਂ ਮੁੜ ਕੇ ਵੇਖਿਆ ਜੀ, ਉਹਨਾਂ ਨੇ ਜੀ ਅ, ਬੋਤਲਾਂ ਬੋਤਲਾਂ ਤੋੜਨੀਆਂ ਸ਼ੁਰੂ ਕਰਤੀਆਂ, ਬਾਹਰ ਕੈਮਰੇ ਤੋੜੇ ਪਹਿਲਾਂ ਉਹਨਾਂ ਨੇ ਆ ਕੇ। ਤੇ ਜਦੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਉਹ ਅੱਗੇ ਪਿੱਛੇ ਥੋੜ੍ਹਾ ਜਿਹਾ ਹੋਏ ਤੇ ਅਸੀਂ ਭੱਜ ਕੇ ਉੱਪਰ ਜਾ ਭੱਜ ਕੇ ਉੱਪਰ ਚਲੇ ਗਏ, ਕਮਰੇ 'ਚ ਜਾ ਵੜ ਕੇ ਤੇ ਜਾਨ ਬਚਾਈ। ਉੱਪਰੋਂ ਅਸੀਂ ਤਾਕੀ ਖੋਲ੍ਹ ਕੇ ਵੇਖਿਆ ਤੇ ਬਹੁਤ ਸਾਰੇ ਮੁੰਡੇ ਬਾਹਰ ਖਲੋਤੇ ਸੀ, ਤਿੰਨ ਗੱਡੀਆਂ ਆਈਆਂ ਸੀਗੀਆਂ ਜੀ ਤੇ ਕਹਿੰਦੇ ਬਾਹਰ ਨਿਕਲੋ, ਜੇ ਬਾਹਰ ਨਿਕਲਿਆ ਤਾਂ ਜਾਨੋਂ ਮਾਰ ਦਾਂਗੇ। ਉਹਨਾਂ ਫਾਇਰ ਵੀ ਚਲਾਏ ਜੀ।
ਇਹ ਜਗ੍ਹਾ ਦਾ ਨਾਮ ਕੀ ਹੈ, ਕਿਹੜੀ ਜਗ੍ਹਾ ਹੈ?
ਇਹ ਜਗ੍ਹਾ ਦਾ ਨਾਮ ਜੀ ਆਪਣਾ ਚੀਲ ਮੰਡੀ ਚੌਂਕ, ਹੋਟਲ ਸਟੇ ਇਨ ਤੇ ਬਾਜ਼ਾਰ ਮਾਨ ਸਿੰਘ ਗੇਟ ਬਾਜ਼ਾਰ ਸੈਂਟਰ ਪੈਂਦਾ ਜੀ ਬਾਜ਼ਾਰ ਦਾ।
ਹੂੰ ਹੂੰ ਅੱਛਾ, ਤੇ ਇਹ ਕਿੰਨੇ ਕਿੰਨੇ ਕੁ ਵਜੇ ਦੀ ਰਾਤ ਦੀ ਗੱਲ ਹੈ?
ਸਾਢੇ ਬਾਰਾਂ ਵਜੇ ਦੇ ਗੱਲ।
ਇਹ ਭਾਜੀ ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਆ, ਸਾਢੇ ਕੁ ਬਾਰਾਂ ਵਜੇ ਦਾ ਐਗਜ਼ੈਕਟਲੀ ਟਾਈਮ ਸੀਗਾ ਕੋਈ ਇਹਦਾ।
ਅੱਛਾ, ਕਿੰਨ ਕਿੰਨੇ ਬੰਦੇ ਸੀ ਉਹ?
ਵੀਹ ਪੰਜੀ ਮੁੰਡੇ ਹੈਗੇ ਸੀ।
ਬੰਦੇ ਜੀ ਵੀਹ ਪੰਜੀ ਮੁੰਡੇ ਸੀਗੇ ਤੇ ਬਾਕੀ ਪਿੱਛੇ ਖਲੋਤੇ ਵੇਖਦੇ ਪਏ ਸੀਗੇ ਤੇ ਕੋਈ ਬਾਹਰ ਨਿਕਲੇ ਤੇ ਅਸੀਂ ਕੁੰਡਾ ਨਹੀਂ ਖੋਲ੍ਹਿਆ ਜੀ ਡਰ ਦੇ ਮਾਰਿਆਂ।
ਹੂੰ ਹੂੰ ਜਦੋਂ ਅੰਦਰ ਆਏ ਆ ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ, ਕੋਈ ਬੋਲਿਆ ਉਹਨਾਂ ਨੇ?
ਜਦੋਂ ਅੰਦਰ ਆਏ ਆ ਤਾਂ ਗਾਲਾਂ ਕੱਢੀਆਂ, ਕਹਿੰਦੇ ਬਾਹਰ ਨਿਕਲੋ, ਅੱਜ ਮਾਰ ਕੇ ਮੁਕਾ ਕੇ ਜਾਵਾਂਗੇ।
ਹਾਂਜੀ, ਗਾਲਾਂ ਕੱਢਦੇ ਸੀ ਬਾਬੇ।
ਅੱਛਾ।
ਤੇ ਅਸੀਂ ਮਾਲਕਾਂ ਨੂੰ ਮੁੜ ਕੇ ਫੋਨ ਲਾਇਆ ਤੇ ਮੁੜ ਕੇ ਮਾਲਕ ਆਏ, ਉਹਨਾਂ ਦੇਖਿਆ ਤੇ ਪੁਲਿਸ ਸੱਦੀ ਤੇ ਪੁਲਿਸ ਮੌਕਾ ਵੇਖ ਕੇ ਗਈ।
ਅੱਛਾ, ਗੋ ਗੋਲੀਆਂ ਕਿੱਥੇ ਕਿੱਥੇ ਚਲਾਈਆਂ ਉਹਨਾਂ ਨੇ?
ਗੋਲੀਆਂ ਬਾਹਰ ਚਲਾਈਆਂ ਜੀ ਉਹਨਾਂ, ਬਾਹਰ ਗੇਟ 'ਤੇ ਚਲਾਈਆਂ, ਮ- ਜਿਹੜਾ ਬੋਰਡ ਲੱਗਾ ਸੀ ਸਾਡਾ ਸਟੇ ਇਨ ਦਾ ਹੋਟਲ ਦਾ,
ਗੋਲੀਆਂ ਚੌਂਕ 'ਚ ਲਾਈਆਂ ਬਾਰਾਂ ਬੋਰਡ ਤੇ ਮਾਰੀਆਂ ਨਾ।
ਅੱਛਾ।
ਤੇ ਉਹ ਬੋਰਡ 'ਤੇ ਮਾਰ ਕੇ ਗਏ ਜੀ।
ਹੂੰ
ਤੇ ਉਹਨਾਂ ਦੇ ਹੱਥ ਕੋਈ ਨਹੀਂ ਲੱਗਾ, ਉਹਨਾਂ ਬਸ ਆਪਣਾ ਗੁੱਸਾ ਉੱਤੇ ਕੱਢ ਕੇ ਗਏ ਸਾਰਾ ਜੀ ਬਾਹਰ। ਐਲ ਸੀ ਡੀ ਤੋੜ ਗਏ ਬਾਹਰ ਥੱਲੇ। ਜਦੋਂ ਅਸੀਂ ਆ ਕੇ ਉਹਨਾਂ ਦੇ ਡਰ ਜਦੋਂ ਉਹ ਚਲੇ ਗਏ ਤੇ D V R L C D ਅਸੀਂ ਹੈ ਨਹੀਂ ਸੀ ਇੱਥੇ ਕੁਛ ਵੀ।
ਡੀ ਵੀ ਆਰ ਵੀ ਲੈ ਕੇ ਲਾ ਕੇ।
ਤੇ ਜਦੋਂ ਅਸੀਂ ਇੱਥੋਂ ਚੜ੍ਹੇ ਹਾਂ ਉੱਪਰ, ਜਦੋਂ ਬਾਹਰ ਖਲੋਤੇ ਸੀਗੇ ਉਹ, ਤੇ ਉਦੋਂ ਅਸੀਂ ਚੱਲਦਾ ਛੱਡ ਕੇ ਗਏ। ਕੈਮਰੇ 'ਚ ਦੇਖੇ ਅਸੀਂ ਵੀ ਮੁੰਡੇ ਅੰਦਰ ਆਏ।
ਹਥਿਆਰ ਉਹਨਾਂ ਕੋਲ ਕਿੰਨੇ ਜਾਣਿਆਂ ਕੋਲ ਹਥਿਆਰ ਸੀ?
ਹਥਿਆਰ ਲਗਭਗ ਸਾਰਿਆਂ ਦੇ ਕੋਲ ਹੀ ਹਥਿਆਰ ਸੀਗੇ ਜੀ।
ਅੱਛਾ, ਕਿੰਨੀਆਂ ਗੱਡੀਆਂ 'ਚ ਆਏ ਸੀ ਉਹ?
ਗੱਡੀਆਂ ਤਿੰਨ ਸੀਗੀਆਂ ਜੀ।
ਤਿੰਨ ਗੱਡੀਆਂ 'ਚ।
ਤਿੰਨ।
ਭਾਜੀ, ਇੱਥੇ ਵੀਹ ਪੰਦਰਾਂ ਵੀਹ ਜਣੇ ਆਏ ਆ ਤੇ ਸਾਡੀ ਕੋਈ ਗੱਲਬਾਤ ਨਹੀਂ ਕਿਸੇ ਨਾਲ। ਆਣ ਕੇ ਤਿੰਨਾਂ ਗੱਡੀਆਂ 'ਚ ਕੋਈ ਮੋਟਰਸਾਈਕਲ ਤੇ ਆਏ, ਸਿੱਧੇ ਹੀ ਬੋਤਲਾਂ ਮਾਰਨ ਲੱਗ ਪਏ ਆ ਤੇ ਭੰਨ ਤੋੜ ਕਰਨ ਲੱਗ ਪਏ ਆਣ ਕੇ, ਆਉਂਦਿਆਂ ਸਾਰੀ ਗਾਲਾਂ ਗੂਲਾਂ ਕੱਢਦੇ ਰਹੇ ਆ। ਤੇ ਪਹਿਲਾਂ ਇਹਨਾਂ ਫੋਨ 'ਤੇ ਧਮਕੀਆਂ ਲਾਈਆਂ ਜੀ, ਤੇ ਤੁਸੀਂ ਇੱਦਾਂ ਕਰ ਦੇਣਾ, ਆਹ ਕਰ ਦੇਣਾ, ਤੁਹਾਨੂੰ ਤੁਹਾਡੇ ਜੋ ਵੀ ਆ, ਇੱਦਾਂ ਕਰਦੇ ਰਹੇ। ਬਾਅਦ ਵਿੱਚ ਅੰਦਰ ਆਣ ਕੇ ਉਹ ਭੰਨ ਤੋੜ ਕੀਤੀ ਆ, ਸੀ ਸੀ ਕੈਮਰੇ ਲੈ ਗਏ, ਲਾ ਗਏ, ਐਲ ਸੀ ਡੀ ਲੈ ਗਏ, ਲੈ ਗਏ। ਤੇ ਇਹ ਮੁੰਡੇ ਦੋਵੇਂ ਆਪਣੇ ਅੰਦਰ, ਇਹ ਮੁੜ ਕੇ ਉੱਤੇ ਜਾ ਕੇ ਆਪਣੀ ਇਹਨਾਂ ਜਾਨ ਬਚਾਈ ਆ ਤੇ ਫੈਰ ਫੂਰ ਗੋਲੀ ਗਾਲੀਆਂ ਵੀ ਇਹਨਾਂ ਚਲਾਈਆਂ ਇੱਥੇ ਬਾਹਰ।
ਤੇ ਇਹ ਅੱਛਾ, ਸੀਸੀਟੀਵੀ ਆਈ ਹੈ ਸਾਹਮਣੇ ਕੋਈ?
ਹਾਂਜੀ, ਆਈ ਹੈ ਜੀ, ਉਹ ਕਢਾ ਲਈ, ਵੀਡੀਓ ਕਢਾ ਲਈ ਹੈ ਜੀ। ਤੇ ਨਹੀਂ ਜੀ, ਕੋਈ ਦੁਸ਼ਮਣੀ ਨਹੀਂ ਇਹਨਾਂ ਦੀ।
ਤੇ ਇਹ ਤੁਹਾਡੀ ਕੋਈ ਦੁਸ਼ਮਣੀ ਸੀ ਇਹਨਾਂ ਨਾਲ? ਤੇ ਬੰਦਿਆਂ ਦੀ ਪਛਾਣ ਹੋਈ ਹੈ ਵੀ ਕਿਹੜੇ?
ਬੰਦਿਆਂ ਦੀ ਪਛਾਣ ਹੋਈ ਹੈ ਜੀ, ਕੈਮਰੇ ਅਸੀਂ ਵੇਖਿਆ, ਉਹਨਾਂ ਦੇ ਬੰਦਿਆਂ ਦੀ ਫੋਟੋ ਆਈਆਂ।
ਹਾਂ।
ਇੱਕ ਰਜਤ, ਇਹ ਟਵਿੰਕਲ, ਕਾਕਾ ਤੇ ਮਹਾਜਨ ਹੋਟਲ ਵਾਲਾ ਜੀ।
ਅੱਛਾ ਜੀ।
ਆਹ ਪਿੱਛੇ ਮਗਰਲੇ ਬੰਨੇ, ਆਪਣੇ ਮਾਨ ਸਿੰਘ ਗੇਟ ਦੇ ਮਗਰਲੇ ਬੰਨੇ ਆ ਜੀ।
ਤੇ ਰਾਤ ਨੂੰ ਜਦੋਂ ਆਏ ਆ ਤੇ ਹੋਟਲ 'ਚ ਇਹਨਾਂ ਨੇ ਕੋਈ ਅਹ, ਮ- ਕਿਸ ਮਕਸਦ ਨਾਲ ਆਏ ਸੀ, ਵੀ ਕੁਝ ਲੈ ਕੇ ਗਏ ਇੱਥੋਂ?
ਭਾਜੀ, ਇਹਨਾਂ ਇੱਕ ਡੀ ਵੀ ਆਰ ਲੈ ਗਏ ਆ, ਐਲ ਸੀ ਡੀ ਲੈ ਗਏ ਆ ਤੇ ਗੱਲੇ 'ਚ ਹੱਥ ਹੁੱਥ ਮਾਰਦੇ ਰਹੇ, ਤਿੰਨ ਚਾਰ ਹਜ਼ਾਰ ਰੁਪਈਆ ਸੀ ਉਹ ਲੈ ਗਏ ਆ ਤੇ ਬਾਕੀ ਭੰਨ ਤੋੜ ਕਰ ਗਏ ਆ ਜੀ ਇੱਥੇ।
ਅੱਛਾ ਜੀ। ਅੱਛਾ ਜੀ।
ਤੇ ਗਾਲਾਂ ਕੱਢ ਕੇ ਗਏ ਤੇ ਰੌਲਾ ਪਾ ਕੇ ਗਏ ਆ, ਤੇ ਤੁਸੀਂ ਹੁਣ ਜਿੱਥੇ ਮਰਜ਼ੀ ਜਾਓ ਤੇ ਅਸੀਂ ਨਹੀਂ ਤੁਹਾਨੂੰ ਛੱਡਣਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹੇ।
ਠੀਕ ਠੀਕ ਹੈ।
ਪਹਿਲਾਂ ਫੋਨ ਵੀ ਲਾਇਆ ਇਹਨਾਂ।
ਠੀਕ ਹੈ ਜੀ।
ਹਾਂਜੀ, ਉਹ ਰਿਕਾਰਡਿੰਗ ਵੀ ਹੈਗੀ ਉਹਦੀ, ਸਾਰਾ ਕੁਛ ਫੋਨ 'ਚ ਜੀ।
ਨਹੀਂ, ਗੋਲੀਬਾਰੀ ਨਹੀਂ, ਇਹ ਕੋਈ ਇਤਲਾਹ ਮਿਲੀ ਹੈ। ਹੁਣ ਇਹਨਾਂ ਦਾ ਹੋਟਲ ਹੈ ਕੋਈ, ਇਹ ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਹੈ, ਉਹਨਾਂ ਦੀ ਕਾਰ ਨੂੰ ਲਗਾਉਣ 'ਚ ਝਗੜਾ ਹੋਇਆ ਉੱਥੇ ਤੇ ਉਹ ਹੁਣ ਵੈਰੀਫਾਈ ਕੀਤਾ ਜਾ ਰਿਹਾ।
ਹਾਂਜੀ।
ਦੋਵੇਂ ਪਾਰਟੀਆਂ ਬੁਲਾਈਆਂ, ਵੈਰੀਫਾਈ ਕਰ ਰਹੇ ਆ ਸਾਰਾ।
ਸਰ, ਕੁਝ ਨੌਜਵਾਨ ਵਾਲੇ ਸੀਸੀਟੀਵੀ ਸਾਹਮਣੇ ਆਈ ਹੈ ਜਿਹੜੇ ਕਹਿੰਦੇ ਬੋਤਲਾਂ ਬੋਤਲਾਂ।
ਨਹੀਂ, ਲਈ ਜਾ ਰਹੀ ਹੈ। ਹਾਂ, ਬੋਤਲਾਂ ਜ਼ਰੂਰ ਚੱਲੀਆਂ ਉਹ ਉਹ ਪਰ ਵੈਰੀਫਾਈ ਕਰ ਰਹੇ ਆ ਸਾਰੀ ਗੱਲ ਵੀ ਕਿਉਂ ਚੱਲੀ ਆ ਤੇ ਕਾਰਨ ਕੀ।
ਉਹਨਾਂ ਨੇ ਸਰ ਸਾਨੂੰ ਵੀਡੀਓ ਵਿਖਾਈ ਹੈ, ਵਿੱਚ ਕਹਿੰਦੇ ਵਿੱਚ ਬੋਰਡ ਦੇ ਵੀ ਗੋਲੀਆਂ ਗਾਲੀਆਂ ਦੇ ਨਿਸ਼ਾਨ ਵੀ ਕਹਿੰਦੇ ਹੈਗੇ।
ਨਹੀਂ, ਸਾਨੂੰ ਤਾਂ ਨਹੀਂ ਕੋਈ ਦਿਖਾਈ, ਜੇ ਹੈਗੀ ਤਾਂ ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ ਕੋਈ ਹੈਗੀ ਤਾਂ ਦੇਖ ਲੈਂਦੇ ਆਪਾਂ, ਹਨਾ।
ਕੰਧਾਂ ਤੇ ਕਹਿੰਦੇ ਗੋਲੀਆਂ ਗਾਲੀਆਂ ਵੱਜੀਆਂ ਜੀ ਉਹਨਾਂ ਦੇ। ਤੇ ਸਰ, ਉਹ ਪਛਾਣ ਚ ਆਏ ਆ ਬੰਦੇ?
ਉੱਥੋਂ ਕੋਈ ਗੱਲ ਕਲੀਅਰ ਨਹੀਂ, ਉਹ ਕਰ ਰਹੇ ਕਲੀਅਰ।
ਕ-
ਉਹਨਾਂ ਨੇ ਬਾਈ ਨੇ ਵੀ ਦੱਸਿਆ, ਗੁਆਂਢੀ ਆ ਉਹਨਾਂ ਦੇ।